ਭੁਖ ਲੱਗੇ ਨਾ ਭਾਈ ਸਤਿਗੁਰੂ। ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੁਖੋ ਕਰ ਸੰਤਨ ਕੀ ਧੂਰੇ। ਕੇ ਦੁਖ ਗਵਾਇਓ, ਜੋ ਚਾਹਤ ਸੋਹੀ ਮਨ ਪਾਇਓ। ਸਰਬ ਸੂਖ ਜਿਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਹੀ ਮਨ ਪਾਇਓ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਜਗਤ ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ। ਆਪਣੀ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਪਿਤਾ, ਧੰਨ ਧੰਨ ਕੁਲ।
ਧੰਨ ਪਿਤਾ, ਧੰਨ ਧੰਨ ਕੁਲ।
ਧੰਨ ਸੋ ਜਨਨੀ, ਧੰਨ ਧੰਨ ਸੋ ਜਨਨੀ।
ਧੰਨ ਧੰਨ ਸੋ ਜਨਨੀ, ਧੰਨ ਧੰਨ ਸੋ ਜਨਨੀ।
ਗੁਰੂ ਜਨਿਆ ਮਾਏ, ਜਿਨ ਗੁਰੂ ਜਨਿਆ ਮਾਏ।
ਜਿਨ ਗੁਰ ਜਨਿਆ ਮਾਏ, ਜਿਨ ਗੁਰ ਜਨਿਆ ਮਾਏ।
ਧਰਤੀ ਭਈ ਹਰਿਆਵਲੀ।
ਧਰਤੀ ਭਈ ਆਵਲੀ।
ਮੇਰਾ ਸਤਿਗੁਰ ਬੈਠਾ ਆਏ।
ਸਤਿਗੁਰ ਬੈਠਾ ਏ।
ਜੰਤ ਪਏ ਹਰਿਆਵਲੀ।
ਜੰਤ ਪਏ ਹਰਿ
ਮੇਰਾ ਸਤਿਗੁਰ ਦੇਖਿਆ ਜਾਏ। ਸਤਿਗੁਰ ਮੇਲੋ ਦਇਆ ਕਰ। ਜਨ ਨਾਨਕ ਧੋਵੇ ਪਾਏ।
ਨਾਨਕ ਧੋਵੇ ਪਾਏ।
ਜਨ ਨਾਨਕ ਧੋਵੇ ਪਾਏ।
ਜਨ ਨਾਨਕ ਧੋਵੇ ਪਾਏ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਰਾਜੇ ਥਾਨ ਸੁਹਾਵਾ, ਰਾਮ ਰਾਜੇ। ਸਤਿ ਨਾਮ ਵਾਹਿਗੁਰੂ।